ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜੀਵ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਬਾਣੀ ਦਾ ਅਦਬ ਸਤਿਕਾਰ ਭੈ ਰੱਖਣਾ ਜੀਵ ਦਾ ਖਾਲਸਾ ਜੀ ਪਹਿਲਾ ਫਰਜ਼ ਹੈ। ਸੋ ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਜਪਿਆ, ਧਿਆਇਆ, ਗਾਇਆ ਖਾਲਸਾ ਜੀ, ਜਿੱਥੇ ਮਹਾਰਾਜ ਦੀ ਕਿਰਪਾ ਸਦਕਾ ਬੇਅੰਤ ਸੁੱਖ ਪ੍ਰਾਪਤ ਹੁੰਦੇ, ਉੱਥੇ ਮਹਾਰਾਜ ਜੀ ਪਰਲੋਕ ਵਿੱਚ ਵੀ ਰੱਖਿਆ ਕਰਦੇ। ਸੋ ਐਸੀ ਪਾਵਨ ਪਵਿੱਤਰ ਇਲਾਹੀ ਬਾਣੀ ਨੂੰ ਸਦਾ ਹਿਰਦੇ ਵਿੱਚ ਵਸਾ ਕੇ ਰੱਖੀਏ, ਕੰਠ ਕਰਕੇ ਰੱਖੀਏ, ਕਿਉਂਕਿ ਖਾਲਸਾ ਜੀ ਸਿਆਣੇ ਕਹਿੰਦੇ ਸਨ ਕਿ ਬਾਣੀ ਕੰਠ ਪੈਸਾ ਗੰਠ। ਇਹ ਖਾਲਸਾ ਜੀ ਇਹ ਚੀਜ਼ਾਂ ਸਦਾ ਸਹਾਈ ਹੋਣ ਵਾਲੀਆਂ। ਜਿੰਨੀ ਬੇਅੰਤ ਬਾਣੀ ਕੰਠ ਹੋਵੇਗੀ, ਜਿੱਥੇ ਬੈਠੋਗੇ, ਜਿੱਥੇ ਵਿਚਰੋਗੇ, ਉੱਥੇ ਬਹਿ ਕੇ ਬਾਣੀ ਦਾ ਜਾਪ ਕਰ ਲਵੋਗੇ। ਸੋ ਇਹ ਲਾਹੇਵੰਦ ਹੈ। ਜੇ ਕਿਸੇ ਨੂੰ ਸ੍ਰੀ ਜਪਜੀ ਸਾਹਿਬ ਜੀਆਂ ਦਾ ਪਾਠ ਖਾਲਸਾ ਜੀ ਕੰਠ ਹੈ ਤੇ ਉਹ ਕਿਤੇ ਵੀ ਬੈਠਾ, ਕਿਤੇ ਰਸਤੇ ਵਿੱਚ ਜਾਂਦਾ ਆਉਂਦਾ ਮਹਾਰਾਜ ਦੀ ਬਾਣੀ ਨੂੰ ਪੜ੍ਹ ਸਕਦਾ, ਸਤਿਗੁਰਾਂ ਦਾ ਓਟ ਆਸਰਾ ਤੱਕ ਸਕਦਾ। ਕਿਉਂਕਿ ਬਾਣੀ ਪੜ੍ਹਨ ਦੇ ਨਾਲ ਖਾਲਸਾ ਜੀ ਮਹਾਰਾਜ ਕਹਿੰਦੇ ਕਰੋੜਾਂ ਜਨਮਾਂ ਦੀ ਮੈਲ ਉਤਰਦੀ ਹੈ, ਕਰੋੜਾਂ ਖਾਲਸਾ ਜੀ ਪਾਪ ਨਾਸ਼ ਹੋ ਜਾਂਦੇ, ਆਉਣ ਵਾਲੇ ਸੰਕਟ ਦੂਰ ਹੋ ਜਾਂਦੇ, ਕਿਉਂਕਿ ਬਾਣੀ ਇਹ ਅਕਾਲ ਪੁਰਖ ਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸੰਸਾਰ ਦਾ ਹਰ ਇੱਕ ਪ੍ਰਕਾਰ ਦਾ ਚਿੰਤਾ ਝੋਰਾ ਦੂਰ ਹੋ ਜਾਂਦਾ। ਸੋ ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਐਸੇ ਸਤਿਗੁਰੂ ਦੀਨ ਦਿਆਲ ਮਹਾਰਾਜ ਸੱਚੇ ਪਾਤਸ਼ਾਹ ਤੋਂ ਹੋਰ ਉੱਤੇ ਉੱਤਮ ਕੋਈ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਅਸੀਂ ਨਾਮ ਦੀ ਕਮਾਈ ਕਰੀਏ, ਸਾਨੂੰ ਇਹੀ ਮੱਤ ਬਖਸ਼, ਅੰਮ੍ਰਿਤ ਵੇਲੇ ਅਸੀਂ ਜਾਗੀਏ, ਅੰਮ੍ਰਿਤ ਵੇਲੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਾਂਭਣਾ ਕਰੀਏ। ਕਿਉਂਕਿ ਖਾਲਸਾ ਜੀ ਜਿਨ੍ਹਾਂ ਦੀ ਝੋਲੀ ਵਿੱਚ ਬ੍ਰਹਮ ਮਹੂਰਤ ਹੈ, ਅੰਮ੍ਰਿਤ ਵੇਲਾ ਹੈ, ਉਹਨਾਂ ਦੀ ਝੋਲੀ ਵਿੱਚ ਸਭ ਕੁਛ ਹੈ, ਸੰਸਾਰ ਦੀਆਂ ਸਾਰੀਆਂ ਖੁਸ਼ੀਆਂ ਹਨ। ਜਿਵੇਂ ਆਪਾਂ ਕੱਲ੍ਹ ਗੱਲ ਕਰਦੇ ਸਾਂ ਕਿ ਬਾਣੀ ਦਾ ਅਦਬ ਰੱਖਣਾ, ਭੈ ਰੱਖਣਾ, ਸਤਿਕਾਰ ਰੱਖਣਾ ਅਤਿ ਜ਼ਰੂਰੀ ਹੈ। ਸੋ ਖਾਲਸਾ ਜੀ ਕਈ ਘਰਾਂ ਦੇ ਵਿੱਚ ਪੋਥੀਆਂ ਪਈਆਂ, ਮਹਾਰਾਜ ਸੱਚੇ ਪਾਤਸ਼ਾਹ ਦੀਆਂ ਪੋਥੀਆਂ ਦਾ ਅਦਬ ਸਤਿਕਾਰ ਨਹੀਂ ਉਹ ਕਰਦੇ, ਨਾ ਕਿਸੇ ਰੁਮਾਲੇ ਵਿੱਚ ਲਪੇਟ ਕੇ ਰੱਖਦੇ। ਬਾਣੀ ਪੜ੍ਹਨੀ ਤੇ ਦੂਰ ਦੀ ਗੱਲ ਹੈ, ਮਹਾਰਾਜ ਦੀ ਪੋਥੀ ਦਾ ਅਦਬ ਸਤਿਕਾਰ ਵੀ ਨਹੀਂ ਹੁੰਦਾ। ਸੋ ਭਾਈ ਜੇ ਨਹੀਂ ਸਾਂਭ ਹੁੰਦੀਆਂ ਤੇ ਗੁਰੂ ਘਰ ਦੇ ਦਿਓ, ਪਰ ਜੇ ਤੁਸੀਂ ਸਾਂਭਦੇ ਹੋ, ਬਾਣੀ ਪੜ੍ਹਦੇ ਹੋ, ਫਿਰ ਖਾਲਸਾ ਜੀ ਸੋਹਣੇ ਤੇ ਸਵੱਛ ਜਿਹੜੇ ਰੁਮਾਲਾ ਸਾਹਿਬ ਲਓ, ਉਹਨੂੰ ਘੱਟੋ ਘੱਟ 2-3 ਦਿਨਾਂ ਬਾਅਦ ਚੇਂਜ ਕਰ ਦਿਓ ਜਾਂ ਹਫ਼ਤੇ ਬਾਅਦ ਚੇਂਜ ਕਰ ਦਿਓ। 2 ਰੁਮਾਲੇ ਬਣਾਓ, ਇੱਕ ਗੁਟਕਾ ਸਾਹਿਬ ਰੱਖਣ ਵਾਸਤੇ, ਇੱਕ ਵਾਰ ਉਹਦੇ ਵਿੱਚ ਗੁਟਕਾ ਸਾਹਿਬ ਰੱਖ ਲਿਆ, ਲਪੇਟ ਕੇ ਰੱਖਿਆ, ਫਿਰ ਖਾਲਸਾ ਜੀ ਹਫ਼ਤੇ ਤੱਕ ਉਹ ਜਿਹੜਾ ਰੁਮਾਲਾ ਸਾਹਿਬ ਹੈ ਲਾਹ ਲਓ, ਦੂਜਾ ਚੜ੍ਹਾ ਦਿਓ ਤੇ ਉਹ ਰੁਮਾਲੇ ਸਾਹਿਬ ਦੀ ਜਿਹੜੀ ਸਫਾਈ ਕਰ ਦਿਓ, ਧੋ ਦਿਓ। ਸੋ ਐਵੇਂ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਨੂੰ ਗੁਰੂ ਕਾ ਰੂਪ ਜਾਣ ਕੇ ਖਾਲਸਾ ਜੀ ਸੇਵਾ ਕਰੀਏ। ਜੇ ਗੁਰੂ ਕਾ ਰੂਪ ਜਾਣ ਕੇ ਸੇਵਾ ਕਰਾਂਗੇ, ਫਿਰ ਮਹਾਰਾਜ ਦੇ ਦਰੋਂ ਸਾਨੂੰ ਬੇਅੰਤ ਖੁਸ਼ੀਆਂ ਪ੍ਰਾਪਤ ਹੋਣਗੀਆਂ, ਕਿਉਂਕਿ ਇਹ ਗੁਰਾਂ ਕੀ ਦੇਹ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਰੱਖਣ ਵਾਲਾ ਨਹੀਂ। ਜੇ ਸਤਿਗੁਰਾਂ ਦਾ ਭੈ ਅਦਬ ਰੱਖਾਂਗੇ, ਫਿਰ ਹੀ ਸਾਰੇ ਸੁੱਖ ਪ੍ਰਾਪਤ ਹੋਣਗੇ। ਆਪਣੇ ਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਕਰਕੇ ਮੰਨਣਾ। ਜਿਵੇਂ ਖਾਲਸਾ ਜੀ ਸਤਿਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਪੜ੍ਹਨ ਲੱਗਿਆਂ ਪਹਿਲਾਂ ਇਸ਼ਨਾਨ ਕਰੋ। ਵੈਸੇ ਤੇ ਖਾਲਸਾ ਜੀ ਅੰਮ੍ਰਿਤ ਵੇਲੇ ਸਾਨੂੰ ਕੇਸੀ ਇਸ਼ਨਾਨ ਦਾ ਹੁਕਮ ਹੈ, ਪਰ ਆਪਾਂ ਥੋੜ੍ਹਾ ਜਿਹਾ ਆਲਸ ਕਰਨ ਕਰਕੇ ਉਹ ਛੱਡ ਦਿੱਤਾ ਹੈ। ਤੇ ਪਰ ਜੇ ਕੇਸੀ ਇਸ਼ਨਾਨ ਅੰਮ੍ਰਿਤ ਵੇਲੇ ਹੋਵੇ, ਫਿਰ ਖਾਲਸਾ ਜੀ ਉਸ ਤੋਂ ਬਾਅਦ ਬਾਣੀ ਦਾ ਭੈ ਅਦਬ ਸਤਿਕਾਰ ਨਾਲ ਬਾਣੀ ਪੜ੍ਹੀ ਜਾਵੇ, ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰੀਏ। ਸਤਿਗੁਰਾਂ ਨੂੰ ਇਵੇਂ ਜਾਣਨਾ, ਸ਼ਬਦ ਨੂੰ ਇਵੇਂ ਜਾਣਨਾ ਕਿ ਮਹਾਰਾਜ ਪ੍ਰਤੱਖ ਰੂਪ ਨੇ। ਜਿਹੜਾ ਇਵੇਂ ਦੀ ਭਾਵਨਾ ਰੱਖ ਕੇ ਮਹਾਰਾਜ ਦਾ ਜਪ ਜਾਪ ਕਰਦਾ ਹੈ, ਉਹ ਫਿਰ ਖਾਲਸਾ ਜੀ ਸਤਿਗੁਰੂ ਦੀ ਖੁਸ਼ੀ ਦੇ ਪਾਤਰ ਬਣਦਾ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹੀ ਸਰੂਪ ਹੈ। ਜਿਸ ਵੇਲੇ ਆਪਾਂ ਬਾਣੀ ਪੜ੍ਹਨੀ ਹੈ, ਅਦਬ ਨਾਲ ਬੈਠਣਾ, ਸੁੱਚੇ ਕੱਪੜੇ ਪਹਿਨ ਕੇ। ਇਹ ਨਹੀਂ ਕਿ ਕਦੇ ਹੱਥ ਗੋਡੇ ਤੇ ਖੁਰਕ ਲਿਆ, ਕਦੇ ਲੱਕ ਤੇ ਖੁਰਕ ਲਿਆ, ਕਦੇ ਮੂੰਹ ਨੂੰ ਹੱਥ ਲਾ ਲਿਆ, ਕਦੇ ਪੈਰਾਂ ਨੂੰ ਹੱਥ ਲਾ ਲਿਆ, ਫਿਰ ਉਹੀ ਹੱਥ ਮਹਾਰਾਜ ਦੀ ਪੋਥੀ ਨੂੰ ਲਾ ਲਿਆ। ਇਸ ਕਰਕੇ ਭਾਈ ਇਹ ਅਦਬ ਸਤਿਕਾਰ ਮਹਾਰਾਜ ਦੀ ਬਾਣੀ ਦਾ ਰੱਖਣਾ, ਗਲ ਵਿੱਚ ਹਜੂਰੀਆ ਪਾ ਕੇ ਰੱਖਣਾ। ਹਜੂਰੀਆ ਕਹਿੰਦੇ ਨੇ ਕੱਪੜੇ ਨੂੰ। ਜਿਵੇਂ ਖਾਲਸਾ ਜੀ ਗਲ ਵਿੱਚ ਪੱਲਾ ਪਾ ਲੈਣਾ, ਜਿਹਨੂੰ ਆਪਾਂ ਸਰੋਪਾ ਕਹਿੰਦੇ ਆ। ਪੱਲਾ ਪਾ ਕੇ ਬਾਣੀ ਪੜ੍ਹਨੀ, ਜਦੋਂ ਕਿਤੇ ਖਾਰਸ਼ ਹੋਵੇ ਉਹ ਪੱਲੇ ਦੇ ਨਾਲ ਕਰਨੀ ਹੈ, ਹੱਥ ਨਾਲ ਨਹੀਂ ਕਰਨੀ। ਸੋ ਐਵੇਂ ਦੀਆਂ ਇਹ ਜਿਹੜੀਆਂ ਹਦਾਇਤਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਸਾਨੂੰ ਰੱਖਣੀਆਂ ਚਾਹੀਦੀਆਂ। ਇਹਦੇ ਨਾਲ ਹੀ ਖਾਲਸਾ ਜੀ ਸਾਡਾ ਪ੍ਰੇਮ ਸਤਿਗੁਰਾਂ ਨਾਲ ਪਵੇਗਾ। ਜਦੋਂ ਮਹਾਰਾਜ ਦਾ ਭੈ ਅਦਬ ਸਤਿਕਾਰ ਕਰਨਾ ਸਾਨੂੰ ਆ ਜਾਵੇਗਾ, ਫਿਰ ਮਹਾਰਾਜ ਸੱਚੇ ਪਾਤਸ਼ਾਹ ਵੀ ਸਾਨੂੰ ਆਪਣੇ ਦਰੋਂ ਖੁਸ਼ੀਆਂ ਬਖਸ਼ਣਗੇ। ਸੋ ਆਪਾਂ ਕੀ ਕਰਦੇ ਹਾਂ ਖਾਲਸਾ ਜੀ, ਮਹਾਰਾਜ ਦੀ ਪੋਥੀ ਨੂੰ ਉੱਦਾਂ ਹੀ ਗੰਦੇ ਮੰਦੇ ਹੱਥਾਂ ਨਾਲ ਫੜ ਲੈਂਦੇ ਹਾਂ, ਉਹਦੇ ਨਾਲ ਹੀ ਪਾਠ ਕਰ ਲੈਂਦੇ ਹਾਂ। ਸਾਨੂੰ ਚਾਹੀਦਾ ਕਿ ਇੱਕ ਸੁੱਚੇ ਕੱਪੜੇ ਦੇ ਵਿੱਚ ਖਾਲਸਾ ਜੀ ਪੋਥੀ ਰੱਖਣੀ ਚਾਹੀਦੀ, ਨਹੀਂ ਤੇ ਉਹ ਸੈਂਚੀ ਆਉਂਦੀ ਹੈ, ਜਿਹਨੂੰ ਖਾਲਸਾ ਜੀ ਰੀਲ ਵੀ ਆਪਾਂ ਕਹਿੰਦੇ ਆ, ਉਹ ਰੀਲ ਜਿਹੜੀ ਲੈ ਕੇ ਆਓ, ਜਿਹਦੇ ਉੱਤੇ ਪੋਥੀ ਰੱਖ ਕੇ ਆਪਾਂ ਮਹਾਰਾਜ ਦੀ ਬਾਣੀ ਪੜ੍ਹ ਸਕਦੇ ਹਾਂ। ਸੋ ਉਹ ਲੈ ਕੇ ਆ ਜਾਵੋ, ਉਹਦੇ ਉੱਪਰ ਸੋਹਣਾ ਜਿਹਾ ਕੱਪੜਾ ਵਿਛਾ ਕੇ ਫਿਰ ਪੋਥੀ ਰੱਖ ਕੇ ਤੇ ਬਾਣੀ ਦਾ ਜਾਪ ਕੀਤਾ ਜਾ ਸਕਦਾ। ਫਿਰ ਮਹਾਰਾਜ ਦੀ ਪੋਥੀ ਨੂੰ ਖਾਲਸਾ ਜੀ ਕਦੇ ਵੀ ਜਿਹੜੇ ਮੰਜੇ ਤੇ ਬੈਠੇ ਹੋਈਏ ਉੱਤੇ ਨਹੀਂ ਰੱਖਣਾ। ਹਮੇਸ਼ਾ ਮਹਾਰਾਜ ਦੀ ਪੋਥੀ ਨੂੰ ਉੱਚਿਆਂ ਕਰਕੇ ਰੱਖਣਾ, ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸ਼ਬਦ ਰੂਪ ਕਰਕੇ ਜਾਣਨਾ। ਫਿਰ ਖਾਲਸਾ ਜੀ ਜਿਹੜਾ ਕੋਈ ਫੋਨ ਤੇ ਸੁਣਦਾ ਹੈ, ਜਿਵੇਂ ਕੋਈ ਫੋਨ ਤੇ ਕੋਈ ਕਥਾ ਕੀਰਤਨ ਲਾ ਲੈਂਦਾ ਜਾਂ ਸਿਮਰਨ ਅਭਿਆਸ ਸੁਣਦਾ, ਉਹ ਵੀ ਖਾਲਸਾ ਜੀ ਮਹਾਰਾਜ ਦੀ ਜਿਸ ਵਿੱਚ ਬਾਣੀ ਚੱਲ ਰਹੀ ਹੋਵੇ, ਉਹ ਵੀ ਚੀਜ਼ ਜਿਹੜੀ ਹੈ ਹਮੇਸ਼ਾ ਉੱਚੀ ਰੱਖਣੀ ਚਾਹੀਦੀ ਹੈ।
ਇਹ ਨਹੀਂ ਕਿ ਉਸੇ ਮੰਜੇ ਤੇ ਆਪਾਂ ਸੁੱਤੇ ਹੋਈਏ, ਲੰਮੇ ਪਏ ਹੋਈਏ, ਉਸੇ ਮੰਜੇ ਦੇ ਉੱਤੇ ਖਾਲਸਾ ਜੀ ਉਹ ਫੋਨ ਨੂੰ ਰੱਖ ਲਈਏ। ਫੋਨ ਨੂੰ ਉੱਚਿਆਂ ਕਰਕੇ ਰੱਖਣਾ, ਕਿਉਂਕਿ ਉਹਦੇ ਵਿੱਚ ਬਾਣੀ ਚੱਲਦੀ ਹੈ, ਭਾਈ ਸਾਹਿਬ ਬਾਣੀ ਬੋਲ ਰਹੇ ਜਾਂ ਕੀਰਤਨ ਕਰ ਰਹੇ ਰਾਗੀ ਸਿੰਘ। ਸੋ ਇਸ ਕਰਕੇ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ। ਪਰ ਆਪਾਂ ਕੀ ਕਰਦੇ ਹਾਂ, ਗਿੱਲੇ ਮਿੱਲੇ ਹੱਥ ਹੁੰਦੇ ਆ ਸਾਡੇ, ਗੰਦੇ ਮੰਦੇ ਥੰਧਿਆਈ ਵਾਲੇ, ਉਹਦੇ ਨਾਲ ਹੀ ਖਾਲਸਾ ਜੀ ਪੋਥੀ ਫੜ ਲੈਂਦੇ ਹਾਂ, ਉਹਦੇ ਨਾਲ ਹੀ ਫਿਰ ਪਾਠ ਕਰਨ ਲੱਗ ਪੈਂਦੇ ਹਾਂ, ਤੇ ਉਹ ਜਿਹੜੇ ਸਾਡੇ ਥੰਧਿਆਈ ਵਾਲੇ ਜਾਂ ਗੰਦੇ ਹੱਥ, ਮੈਲੇ ਹੱਥ, ਉਹ ਪੋਥੀ ਦੇ ਪੱਤਰਿਆਂ ਨੂੰ ਲੱਗਦੇ ਆ, ਉਹਦੇ ਨਾਲ ਪੋਥੀ ਦਾ ਖਾਲਸਾ ਜੀ ਸਤਿਕਾਰ ਨਹੀਂ ਰਹਿੰਦਾ। ਸੋ ਇਹ ਚੀਜ਼ਾਂ ਦਾ ਹਮੇਸ਼ਾ ਖਿਆਲ ਰੱਖ ਕੇ ਹਮੇਸ਼ਾ ਚੱਲਣਾ ਚਾਹੀਦਾ ਹੈ। ਸਤਿਗੁਰਾਂ ਦੀ ਪੋਥੀ ਨੂੰ, ਸਤਿਗੁਰਾਂ ਜੀਆਂ ਦੇ ਸੁੰਦਰ ਗੁਟਕੇ ਨੂੰ ਸੋਹਣੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ, ਚੰਗੀ ਜਗ੍ਹਾ ਤੇ ਖਾਲਸਾ ਜੀ ਰੱਖਣਾ ਚਾਹੀਦਾ, ਜਿਹਦੇ ਨਾਲ ਅਦਬ ਸਤਿਕਾਰ ਭੈ ਬਣਿਆ ਰਵੇ। ਮਹਾਰਾਜ ਦਾ ਜਿੰਨਾ ਸਤਿਕਾਰ ਕੀਤਾ ਜਾਵੇ ਓਨਾ ਥੋੜ੍ਹਾ, ਕਿਉਂਕਿ ਇਸ ਖਾਲਸਾ ਜੀ ਇਹ ਪੋਥੀ ਕੋਈ ਆਮ ਗੁਟਕਾ ਨਹੀਂ, ਇਹ ਪੋਥੀ ਵਿੱਚ ਉਹ ਬਾਣੀ ਹੈ ਜਿਸ ਬਾਣੀ ਨੇ ਸਾਨੂੰ ਪਰਲੋਕ ਵਿੱਚ ਸਾਡੀ ਸਹਾਇਤਾ ਕਰਨੀ ਹੈ, ਜਿਸ ਬਾਣੀ ਨੇ ਸਾਨੂੰ ਲੋਕ ਵਿੱਚ ਸੁੱਖ ਦੇਣਾ, ਪਰਲੋਕ ਵਿੱਚ ਸਾਡੇ ਸੁਹੇਲੇ ਬਣਨਾ ਹੈ। ਸੋ ਇਸ ਕਰਕੇ ਜਿੰਨਾ ਅਦਬ ਸਤਿਕਾਰ ਹੈ ਖਾਲਸਾ ਜੀ ਕਰਨਾ ਚਾਹੀਦਾ। ਮਹਾਰਾਜ ਦੀ ਬਾਣੀ ਹਮੇਸ਼ਾ ਜੇ ਸਮਝਿਆ ਜਾਵੇ ਤੇ ਖਾਲਸਾ ਜੀ ਬੈਠ ਕੇ ਚੌਂਕੜਾ ਮਾਰ ਕੇ ਕਰਨੀ ਚਾਹੀਦੀ, ਪੜ੍ਹਨੀ ਚਾਹੀਦੀ। ਹਾਂ, ਜੇ ਬਾਣੀ ਬੇਅੰਤ ਕੰਠ ਹੈ ਤੇ ਫਿਰ ਖਾਲਸਾ ਜੀ ਬੰਦਾ ਕੰਮ ਕਾਜ ਕਰਦਾ ਵੀ ਕਰ ਸਕਦਾ, ਪਰ ਹਮੇਸ਼ਾ ਮਹਾਰਾਜ ਦੀ ਬਾਣੀ ਦਾ ਭੈ ਅਦਬ ਸਤਿਕਾਰ ਰੱਖਣਾ, ਸਿਰ ਨੂੰ ਕੱਜ ਕੇ ਬਾਣੀ ਪੜ੍ਹਨੀ ਹੈ। ਤੇ ਜੇ ਆਪਾਂ ਕੰਮ ਕਾਜ ਕਰਦੇ ਹਾਂ ਖਾਲਸਾ ਜੀ, ਪੈਰੀਂ ਜੋੜੇ ਨੇ, ਤੇ ਫਿਰ ਵੀ ਹੱਥ ਪੈਰ ਧੋ ਕੇ, ਮੂੰਹ ਧੋ ਕੇ ਤੇ ਮੂੰਹ ਦੇ ਅੰਦਰ, ਆਪਣੇ ਮੂੰਹ ਦੇ ਅੰਦਰ ਬਾਣੀ ਪੜ੍ਹਨੀ ਹੈ, ਉੱਚੀ ਬੋਲ ਕੇ ਬਾਣੀ ਨਹੀਂ ਪੜ੍ਹਨੀ। ਉੱਚੀ ਬੋਲ ਕੇ ਉਦੋਂ ਪੜ੍ਹਨੀ ਹੈ ਜਿਸ ਵੇਲੇ ਤੁਸੀਂ ਭਾਈ ਘਰ ਵਿੱਚ ਹੋ, ਚੌਂਕੜਾ ਮਾਰ ਕੇ ਬੈਠ ਸਕਦੇ ਹੋ, ਫਿਰ ਬਾਣੀ ਨੂੰ ਉੱਚੀ ਗਾ ਕੇ ਪੜ੍ਹ ਕੇ ਆਨੰਦ ਲੈਣਾ ਚਾਹੀਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਅਕਾਲ ਪੁਰਖ ਜੀ ਦਾ ਰੂਪ ਹੈ ਬਾਣੀ, ਸੋ ਬਾਣੀ ਨੂੰ ਸੱਤ ਕਰਕੇ ਜਾਣੋ। ਇਹ ਬਾਣੀ ਦੀਆਂ ਪੋਥੀਆਂ ਨੂੰ ਚੰਗੀ ਜਗ੍ਹਾ ਰੱਖੋ, ਐਵੇਂ ਟਰੰਕਾਂ ਵਿੱਚ, ਅਲਮਾਰੀਆਂ ਦੇ ਵਿੱਚ ਜਾਂ ਨਿੱਕੀਆਂ ਨਿੱਕੀਆਂ ਖੁੱਡਾਂ ਖਾਲਸਾ ਜੀ ਘਰਾਂ ਵਿੱਚ ਬਣਾਈਆਂ, ਉੱਥੇ ਮਹਾਰਾਜ ਦੀਆਂ ਪੋਥੀਆਂ ਰੱਖ ਦਿੰਦੇ, ਉੱਥੇ ਕੀੜੀਆਂ ਤੁਰੀਆਂ ਫਿਰਦੀਆਂ, ਕੋਹੜ ਕਿਰਲੀਆਂ ਤੁਰੀਆਂ ਫਿਰਦੀਆਂ, ਐਵੇਂ ਨਹੀਂ। ਮਹਾਰਾਜ ਦੀ ਬਾਣੀ ਨੂੰ ਖਾਲਸਾ ਜੀ ਆਪਣੇ ਦਿਲ ਦੇ ਟੁਕੜੇ ਨਾਲੋਂ ਵੀ ਜ਼ਿਆਦਾ ਕੀਮਤੀ ਸਮਝ ਕੇ ਸਾਂਭ ਕੇ ਰੱਖਣੀ ਚਾਹੀਦੀ ਹੈ। ਸੋ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਦੀ ਜੇ ਆਪਾਂ ਖਾਲਸਾ ਜੀ ਅਦਬ ਸਤਿਕਾਰ ਸਹਿਤ ਸੇਵਾ ਕਰਾਂਗੇ, ਫਿਰ ਮਹਾਰਾਜ ਸਾਨੂੰ ਵੀ ਖਾਲਸਾ ਜੀ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਉੱਥੇ ਸਹਾਈ ਹੋ ਜਾਣਗੇ ਸਾਡੇ, ਜਿੱਥੇ ਕੋਈ ਸਹਾਈ ਨਹੀਂ ਹੁੰਦਾ, ਜਿੱਥੇ ਕੋਈ ਖਾਲਸਾ ਜੀ ਬਾਂਹ ਨਹੀਂ ਫੜਦਾ। ਸੋ ਇਸ ਕਰਕੇ ਕਈ ਲੋਕ ਕੀ ਕਰਦੇ, ਜਿੱਦਾਂ ਸੁਖਮਨੀ ਸਾਹਿਬ ਦਾ ਪਾਠ ਖਾਲਸਾ ਜੀ ਸਹਿਜ ਪਾਠ ਕਰਨ ਲੱਗ ਪੈਂਦੇ, ਜਿੱਦਾਂ 6 ਅਸ਼ਟਪਦੀਆਂ ਅੱਜ ਕੀਤੀਆਂ, 6 ਕੱਲ੍ਹ ਕੀਤੀਆਂ। ਉਹ ਕੀ ਕਰਦੇ, ਕਈ ਵਾਰ ਮਹਾਰਾਜ ਦੀ ਪੋਥੀ ਦਾ ਨਾ ਅੰਗ ਥੋੜ੍ਹਾ ਜਿਹਾ ਮੋੜ ਦਿੰਦੇ ਵੀ ਪਤਾ ਲੱਗ ਜਾਏਗਾ। ਨਹੀਂ, ਕਈ ਖਾਲਸਾ ਜੀ ਧਾਗਾ ਰੱਖ ਦਿੰਦੇ ਛੋਟਾ ਜਿਹਾ ਵਿੱਚ, ਵੀ ਨਿਸ਼ਾਨੀ ਪਤਾ ਲੱਗ ਜਾਵੇਗੀ ਕਿੱਥੇ ਪਾਠ ਕੀਤਾ। ਜਾਂ ਜਿਹੜੇ ਸਹਿਜ ਪਾਠ ਕਰਦੇ ਆ ਉਹ ਵੀ ਖਾਲਸਾ ਜੀ ਉਹਨਾਂ ਨੂੰ ਅੰਗ ਚੇਤੇ ਨਹੀਂ ਰਹਿੰਦੇ ਤੇ ਉਹਦੇ ਵਿੱਚ ਕਈ ਵਾਰ ਕੋਈ ਪੇਪਰ ਰੱਖ ਦਿੰਦੇ ਜਾਂ ਧਾਗਾ ਰੱਖ ਦਿੰਦੇ। ਐਵੇਂ ਨਹੀਂ ਕਰਨਾ ਚਾਹੀਦਾ, ਇਹ ਚੀਜ਼ਾਂ ਖਾਲਸਾ ਜੀ ਬਹੁਤ ਮਾੜੀਆਂ ਹਨ। ਐਵੇਂ ਨਹੀਂ, ਕਾਪੀ ਦੇ ਉੱਤੇ ਅੰਗ ਲਿਖ ਲਓ ਵੀ ਇੰਨੇ ਅੰਗ ਤੇ ਪਾਠ ਗਿਆ ਹੈ, ਫਿਰ ਉੱਥੋਂ ਹੀ ਖਾਲਸਾ ਜੀ ਪੜ੍ਹਨਾ ਸ਼ੁਰੂ ਕਰ ਲਓ। ਇਹ ਧਾਗੇ ਰੱਖਣੇ ਵਿੱਚ।
ਵੀ ਜਿਹੜਾ ਕਾਗਜ਼ ਕੱਟ ਕੇ ਰੱਖਣਾ ਜਾਂ ਹੋਰ ਕਈ ਚੀਜ਼ਾਂ ਰੱਖਣੀਆਂ, ਇਹ ਸਾਰਾ ਕੁਝ ਬਹੁਤ ਮਾੜਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਆਵੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਖਾਲਸਾ ਜੀ, ਗੁਰੂ ਘਰਾਂ ਦੇ ਵਿੱਚ ਆਪਾਂ ਜੁਰਾਬਾਂ ਪਾ ਕੇ ਤੁਰੇ ਫਿਰਦੇ ਹਾਂ। ਜਦੋਂ ਮਹਾਰਾਜ ਦੀ ਹਜ਼ੂਰੀ ਜਾਣਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਜਾਣਾ, ਖਾਲਸਾ ਜੀ ਸਾਡਾ ਫਰਜ਼ ਬਣਦਾ ਹੈ ਹੱਥ ਧੋਣੇ, ਪੈਰ ਧੋਣੇ, ਕਿਉਂਕਿ ਅਸੀਂ ਚਮੜਾ ਪਾਇਆ ਹੁੰਦਾ, ਜੁੱਤੀਆਂ ਚਮੜੇ ਦੀਆਂ, ਗੰਦੇ ਮੰਦੇ ਜੁੱਤੇ ਹੁੰਦੇ ਖਾਲਸਾ ਜੀ। ਤੇ ਜਦੋਂ ਆਪਾਂ ਮਹਾਰਾਜ ਦੇ ਦਰਬਾਰ ਇਦਾਂ ਹੀ ਚੱਲ ਜਾਂਦੇ ਹਾਂ, ਕਈ ਜਰਾਬਾਂ ਪਾ ਕੇ ਚਲੇ ਜਾਂਦੇ, ਸੋ ਇਹ ਗਲਤ ਗੱਲਾਂ ਨੇ ਖਾਲਸਾ ਜੀ। ਉਹਨਾਂ ਜਰਾਬਾਂ ਦੇ ਵਿੱਚੋਂ ਮੁਸ਼ਕ ਆਉਂਦਾ, ਬੋ ਆਉਂਦੀ ਹੈ, ਉਹੀ ਜਰਾਬਾਂ ਪਾ ਕੇ ਮਹਾਰਾਜ ਦੇ ਦਰਬਾਰ ਵਿੱਚ ਘੁੰਮੀ ਜਾਂਦੇ, ਦਰਸ਼ਨ ਕਰੀ ਜਾਂਦੇ, ਉਹਨਾਂ ਨੇ ਸਤਿਗੁਰੂ ਦੇ ਦਰੋਂ ਕੀ ਖੁਸ਼ੀ ਲੈਣੀ ਹੈ? ਸੋ ਹਮੇਸ਼ਾ ਇਹ ਆਦਤ ਬਣਾਵੋ, ਕੁਛ ਨਹੀਂ ਹੋ ਚੱਲਾ। ਕਈ ਬੰਦੇ ਕਹਿਣਗੇ ਸਾਡੇ ਪੈਰ ਬੜੇ ਠਰਦੇ, ਉਹ ਜਿਹਨੇ ਤੁਹਾਡੀ ਰੱਖਿਆ ਕਰਨੀ ਹੈ ਉਹ ਦਾਤੇ ਵਾਸਤੇ ਇੰਨਾ ਵੀ ਨਹੀਂ ਤੁਸੀਂ ਕਰ ਸਕਦੇ। ਸੋ ਇਸ ਕਰਕੇ ਭਾਈ ਇਹ ਜਰਾਬਾਂ ਲਾਹ ਕੇ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਚਾਹੀਦਾ ਹੈ। ਸਿਰ ਕੱਜ ਕੇ ਚੰਗੀ ਤਰ੍ਹਾਂ ਕੇਸ ਕੱਜ ਕੇ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਚਾਹੀਦਾ ਹੈ। ਸੋਹਣੇ ਕੱਪੜੇ ਪਹਿਨ ਕੇ ਹਮੇਸ਼ਾ ਜਦੋਂ ਮਹਾਰਾਜ ਦੇ ਦਰਬਾਰ ਜਾਣਾ, ਇਸ਼ਨਾਨ ਕਰਕੇ ਜਾਣਾ। ਬਿਨਾਂ ਇਸ਼ਨਾਨ ਤੋਂ ਖਾਲਸਾ ਜੀ ਕਦੇ ਨਹੀਂ ਜਾਣਾ। ਹਾਂ, ਜੇ ਤੁਸੀਂ ਸਾਰੇ ਦਿਨ ਵਿੱਚ ਸਵੇਰੇ ਇਸ਼ਨਾਨ ਕੀਤਾ, ਦੁਪਹਿਰ ਨੂੰ ਮਹਾਰਾਜ ਦੇ ਘਰ ਚੱਲੇ ਹੋ, ਫਿਰ ਮੂੰਹ ਹੱਥ ਧੋ ਲਓ। ਜੇ ਤੁਸੀਂ ਕਿਰਿਆ ਕਰਨ ਵਾਸਤੇ ਨਹੀਂ ਗਏ, ਟੋਇਲਟ ਵਗੈਰਾ ਨਹੀਂ ਗਏ, ਇਸ ਕਰਕੇ ਫਿਰ ਤੁਸੀਂ ਹੱਥ ਮੂੰਹ ਧੋ ਲਓ। ਜੇ ਤੁਸੀਂ ਜੰਗਲ ਪਾਣੀ ਜਾਂਦੇ ਹੋ, ਭਾਵ ਟੋਇਲਟ ਜਾਂਦੇ ਹੋ, ਫਿਰ ਹਮੇਸ਼ਾ ਇਸ਼ਨਾਨ ਕਰਕੇ ਹੀ ਮਹਾਰਾਜ ਦੇ ਦਰਬਾਰ 'ਚ ਜਾਣਾ ਹੈ। ਬਿਨਾਂ ਇਸ਼ਨਾਨ ਤੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਨਾ ਪੋਥੀ ਨੂੰ ਹੱਥ ਲਾਉਣਾ ਹੈ, ਨਾ ਪੋਥੀ ਫੜ ਕੇ ਬਾਣੀ ਪੜ੍ਹਨ ਬੈਠਣਾ ਹੈ ਤੇ ਨਾ ਖਾਲਸਾ ਜੀ ਮਹਾਰਾਜ ਦੇ ਦਰਸ਼ਨ ਕਰਨ ਐਵੇਂ ਜਾਣਾ ਹੈ। ਸੋ ਇੱਥੇ ਕਈ ਬੀਬੀਆਂ ਪ੍ਰਸ਼ਨ ਕਰਨਗੀਆਂ, ਫਿਰ ਮਾਹਵਾਰੀ ਦੇ ਸਮੇਂ ਕਿਵੇਂ ਜਾ ਸਕਦੇ ਆ? ਖਾਲਸਾ ਜੀ, ਮਾਹਵਾਰੀ ਦੇ ਦਰਸ਼ਨ ਮਹਾਰਾਜ ਜੀ ਦੂਰੋਂ ਸਤਿਗੁਰਾਂ ਦੇ ਦਰਸ਼ਨ ਕਰ ਲਓ, ਤੇ ਨਹੀਂ ਤੇ ਕੇਸੀ ਇਸ਼ਨਾਨ ਕਰਕੇ ਤੁਸੀਂ ਜਾ ਸਕਦੀਆਂ ਹੋ। ਉਵੇਂ ਤੇ ਖਾਲਸਾ ਜੀ ਮਹਾਰਾਜ ਜੀਆਂ ਦੇ ਬਚਨ ਵੀ ਆਉਂਦੇ, ਇਤਿਹਾਸ ਵਿੱਚ ਵੀ ਇਹ ਬਚਨ ਆਉਂਦਾ ਹੈ ਕਿ ਜਦੋਂ ਮਾਹਵਾਰੀ ਦਾ ਸਮਾਂ ਆਉਂਦਾ, ਉਸ ਵੇਲੇ ਬੀਬੀ ਮਹਾਰਾਜ ਦੇ ਚਰਨਾਂ ਵਿੱਚ ਬਾਣੀ ਸੁੱਖ ਲਵੇ, ਜਾਪ ਕਰਦੀ ਰਵੇ, ਨਹੀਂ ਦਰਸ਼ਨ ਕਰ ਸਕਦੀ ਜਾਪ ਕਰਦੇ ਰਵੇ ਸ਼ਬਦ ਦੇ, ਜਿੰਨਾ ਜਾਪ ਕਰ ਸਕਦੀ ਹੈ। ਜਿਸ ਦਿਨ ਖਾਲਸਾ ਜੀ ਉਹ ਦਿਨ ਪੂਰੇ ਹੋ ਜਾਂਦੇ, ਉਸ ਦਿਨ ਕੇਸੀ ਇਸ਼ਨਾਨ ਕਰਕੇ ਮਹਾਰਾਜ ਦੇ ਦਰਸ਼ਨ ਕਰੇ, ਸਤਿਗੁਰਾਂ ਦਾ ਸ਼ੁਕਰਾਨਾ ਕਰੇ, ਸਤਿਗੁਰੂ ਮਹਾਰਾਜ ਦੇ ਰੱਜ ਰੱਜ ਕੇ ਉਸ ਦਿਨ ਦਰਸ਼ਨ ਕਰੇ। ਇਹ ਸਤਿਗੁਰਾਂ ਦੀ ਹਦਾਇਤ ਵੀ ਹੈ। ਸੋ ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਕਿਸੇ ਪ੍ਰਕਾਰ ਦਾ ਹੱਥ ਫੜਨ ਵਾਲਾ ਨਹੀਂ, ਰੱਖਿਆ ਕਰਨ ਵਾਲਾ ਨਹੀਂ, ਮਦਦਗਾਰ ਨਹੀਂ। ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਜੀ ਮਹਾਰਾਜ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਸਤਿਗੁਰਾਂ ਦੇ ਸੂਰਮੇ, ਜਿਨ੍ਹਾਂ ਦੇ ਵਿੱਚ ਐਸੀ ਬਰਕਤ ਹੈ ਖਾਲਸਾ ਜੀ, ਜਿਹੜਾ ਇਹਨਾਂ ਦੇ ਦਰ ਦਾ ਧਿਆਨ ਧਰਦਾ ਹੈ ਉਹਨੂੰ ਵੀ ਬਰਕਤਾਂ ਮਿਲ ਜਾਂਦੀਆਂ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜਿਹੜੀ ਹੱਡ ਬੀਤੀ ਆਈ ਹੈ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਇਹ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦੇ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਵਰਤਦੀ ਹੈ। ਭੈਣ ਦੱਸਦੀ ਹੈ ਕਿ ਇਹ ਮੇਰੇ ਨਾਲ ਹੱਡ ਬੀਤੀ ਬੀਤੀ ਹੈ ਤੇ ਇਹ 2015 ਕੇ 16 ਦੀ ਖਾਲਸਾ ਜੀ ਗੱਲ ਹੈ। ਤੇ ਭੈਣ ਦੱਸਦੀ ਕਿ ਮੈਂ ਸਕੂਲ ਪੜ੍ਹਦੀ ਸਾਂ, ਉਸ ਵੇਲੇ ਪਲੱਸ 2 ਕਰਦੀ ਸਾਂ ਤੇ ਸਕੂਲੋਂ ਸਾਈਕਲ ਤੇ ਮੈਂ ਜਾਂਦੀ ਸਾਂ। ਸਰਕਾਰੀ ਸਕੂਲ ਪਿੰਡ ਤੋਂ ਦੂਜੇ ਤੀਜੇ ਪਿੰਡ ਮੇਰਾ ਸਕੂਲ ਸੀ, ਮੈਂ ਸਾਈਕਲ ਤੇ ਜਾਂਦੀ ਹੁੰਦੀ ਸਾਂ। ਤੇ ਸ਼ੁਰੂ ਤੋਂ ਸਾਡੇ ਮਾਤਾ ਬਾਪੂ ਜੀ ਦੋਵੇਂ ਬਹੁਤ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦਾ ਨਾ ਘਰ ਵਿੱਚ ਦੀਵਾ ਜੋਤ ਜਗਾਉਂਦੇ ਸੀ। ਤੇ ਸਾਨੂੰ ਉਹਨਾਂ ਨੇ ਕਹਿਣਾ ਵੀ ਪੁੱਤ, ਇਹ ਜੋਤ ਦੇ ਕੋਲ ਖੜ੍ਹ ਕੇ ਨਾ ਮੂਲ ਮੰਤਰ ਦਾ ਜਾਪ ਕਰਕੇ ਜਾਣਾ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ ਜਾਣਾ, ਤੁਹਾਡੀ ਰੱਖਿਆ ਹੋਵੇਗੀ। ਇੱਦਾਂ ਸਾਨੂੰ ਛੋਟੇ ਹੁੰਦਿਆਂ ਹੀ ਉਹਨਾਂ ਸਿਖਾਇਆ ਸੀ। ਅਸੀਂ ਹਮੇਸ਼ਾ ਹੀ ਦੋਵੇਂ ਭੈਣ ਭਰਾਵਾਂ ਨੇ ਨਾ ਜੋਤ ਦੇ ਕੋਲ ਮੂਲ ਮੰਤਰ ਦਾ ਜਾਪ ਕਰਨਾ ਤੇ ਕਹਿਣਾ, ਬਾਬਾ ਦੀਪ ਸਿੰਘ ਸਾਹਿਬ ਜੀ ਸਾਡੀ ਰੱਖਿਆ ਕਰਿਓ, ਤੇ ਐਵੇਂ ਕਹਿ ਕੇ ਜਾਣਾ। ਜਦੋਂ ਪੇਪਰ ਹੋਣੇ ਉਦੋਂ ਵੀ ਅਸੀਂ ਇੱਦਾਂ ਕਰਨਾ ਤੇ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਪੇਪਰਾਂ ਵਿੱਚੋਂ ਸੋਹਣੇ ਸਾਡੇ ਨੰਬਰ ਆ ਜਾਣੇ। ਭੈਣ ਕਹਿੰਦੇ ਵੀ ਇੱਕ ਵਾਰ ਅਸੀਂ ਦੁਪਹਿਰ ਨੂੰ ਛੁੱਟੀ ਹੋਈ, ਦੋਵੇਂ ਭੈਣ ਭਰਾ ਆ ਰਹੇ ਸਾਂ, ਮੇਰੇ ਨਾਲ ਹੀ ਜਾਂਦਾ ਸੀ, ਮੈਂ ਵੱਡੀ ਸਾਂ, ਉਹ ਛੋਟਾ। ਤੇ ਜਦੋਂ ਆ ਰਹੇ ਸਾਂ ਤੇ ਰਸਤੇ ਦੇ ਵਿੱਚ ਨਾ ਜਿੱਦਾਂ ਕੋਈ ਰੋੜਾ ਇੱਟ ਪਈ ਸੀ ਉਹਦੇ ਉੱਤੇ, ਮੈਂ ਦੇਖਿਆ ਨਹੀਂ, ਨਜ਼ਰ ਨਹੀਂ ਪਈ, ਤੇ ਉਹ ਜਿਹੜਾ ਰੋੜਾ ਸੀ ਉਹਦੇ ਉੱਤੇ ਟਾਇਰ ਚੜ੍ਹਿਆ ਤੇ ਜਿਹੜਾ ਸਾਈਕਲ ਸੀ ਉਹ ਡੋਲ ਗਿਆ। ਤੇ ਜਦੋਂ ਮੈਂ ਡਿੱਗੀ, ਜਿਹੜੇ ਪਾਸੇ ਮੈਂ ਡਿੱਗੀ ਸਾਂ ਉਹ ਪੈਲੀ ਨੀਵੀਂ ਸੀ, ਮਤਲਬ ਸੜਕ ਉੱਚੀ ਸੀ, ਪੈਲੀ ਜ਼ਿਆਦਾ ਨੀਵੀਂ ਸੀ। ਡਿੱਗਣ ਕਰਕੇ ਤੇ ਮੇਰਾ ਕੰਟਰੋਲ ਨਹੀਂ ਰਿਹਾ, ਬੈਗ ਪਿੱਛੇ ਭਾਰਾ ਹੋਣ ਕਰਕੇ ਤੇ ਮੈਂ ਉਹ ਥੱਲੇ ਨੂੰ ਖਿਸਕ ਗਈ। ਜਦੋਂ ਥੱਲੇ ਨੂੰ ਭੈਣ ਕਹਿੰਦੀ ਗਈ, ਮੇਰਾ ਸਿਰ ਜਾ ਕੇ ਉੱਥੇ ਪੱਥਰ ਸੀ, ਉਹ ਸਿਰ ਦੇ ਵਿੱਚ ਜਿੱਦਾਂ ਇੱਕ ਪੁੜਪੁੜੀ ਵਾਲੇ ਪਾਸੇ ਕੋਈ ਪੱਥਰ ਵੱਜਾ ਜਾਂ ਕੋਈ ਤਿੱਖੀ ਚੀਜ਼ ਵੱਜੀ। ਜਦੋਂ ਉਹ ਵੱਜੀ ਤੇ ਮੇਰੀ ਅੱਖ ਦਾ ਜਿਹੜਾ ਡੇਲਾ ਸੀ ਉਹ ਇੱਕ ਬੰਨੇ ਨੂੰ ਅੰਦਰ ਨੂੰ ਚਲ ਗਿਆ ਸੀ, ਜਿੱਦਾਂ ਆਪਾਂ ਸਿੱਧਾ ਵੇਖਦੇ ਹਾਂ, ਤੇ ਉਹ ਇੰਨੀ ਕੁ ਜ਼ੋਰ ਦੀ ਸੱਟ ਲੱਗੀ ਕਿ ਜਿਹੜਾ ਡੇਲਾ ਸੀ ਖਾਲਸਾ ਜੀ ਘੁੰਮ ਕੇ ਕਹਿੰਦੀ ਇੱਕ ਬੰਨੇ ਨੂੰ ਚਲ ਗਿਆ ਸੀ। ਤੇ ਇਹ ਕੋਈ ਬਹੁਤਾ ਸਮਾਂ ਨਹੀਂ ਹੋਇਆ ਖਾਲਸਾ ਜੀ, ਕੁਝ 8-9 ਸਾਲ ਹੋਏ ਆ ਗੱਲ ਨੂੰ। ਤੇ ਭੈਣ ਕਹਿੰਦੀ ਕਿ ਮੈਂ ਨਾ ਮੈਨੂੰ ਉੱਥੋਂ ਚਲੋ ਪਰਿਵਾਰ ਪਿੱਛੋਂ ਸਾਡੇ ਚਾਚੇ ਤਾਇਓ ਬੇਟੇ ਵੀ ਆਉਂਦੇ ਸੀ, ਉਹਨਾਂ ਦੇ ਪਰਿਵਾਰ, ਉਹਨਾਂ ਨੇ ਮੈਨੂੰ ਚੱਕਿਆ, ਘਰ ਗਏ, ਘਰੋਂ ਮੈਨੂੰ ਹੌਸਪੀਟਲ ਲੈ ਕੇ ਗਏ, ਸਾਰਾ ਕੁਛ ਹੋ ਗਿਆ। ਇੱਕ ਅੱਖ ਦੀ ਮੇਰੀ ਜਿਹੜੀ ਨਜ਼ਰ ਸੀ ਉਹ ਚਲ ਗਈ ਸੀ, ਜਿਹੜਾ ਡੇਲਾ ਪੁੱਠਾ ਹੋ ਗਿਆ ਸੀ, ਇੱਕ ਦੀ ਹੈਗੀ ਸੀ। ਤੇ ਉੱਥੋਂ ਮੈਂ ਇਲਾਜ ਕਰਾਇਆ, ਡਾਕਟਰਾਂ ਨੇ ਕਹਿ ਦਿੱਤਾ ਵੀ ਇਹ ਹੁਣ ਇੱਦਾਂ ਹੀ ਰਹੂਗਾ, ਵੀ ਇਹਦੀ ਪੁਤਲੀ ਜਿਹੜੀ ਆ ਪਿੱਛੋਂ ਵੀ ਉਹ ਟੇਢੀ ਹੋ ਗਈ ਆ, ਬਚੀ ਹੈਗੀ ਆ, ਜਾਂ ਤਾਂ ਪੁਤਲੀ ਪਊਗੀ ਪਰ ਪੱਕਾ ਨਹੀਂ ਵੀ ਡੇਲਾ ਸਿੱਧਾ ਹੋ ਜਾਵੇ, ਇਵੇਂ ਦਾ ਕੁਝ ਉਹਨਾਂ ਨੂੰ ਡਾਕਟਰਾਂ ਨੇ ਦੱਸਿਆ। ਫਿਰ ਜਿਹੜਾ ਉਹਨਾਂ ਨੇ ਇਲਾਜ ਦੱਸਿਆ ਸੀ, ਉਹਨੇ ਕਹਿੰਦੀ ਸਾਡੇ ਕੋਲੇ ਪੈਸੇ ਨਹੀਂ ਸੀ, ਵੀ ਅਸੀਂ ਇੰਨੇ ਪੈਸੇ ਨਹੀਂ ਸੀ ਲਾ ਸਕਦੇ। ਤੇ ਉਹ ਭੈਣ ਦੱਸਦੀ ਆ ਕਿ 1.5 ਕੁ ਸਾਲ ਕੁਝ ਇੱਦਾਂ ਹੀ ਰਿਹਾ। ਕਹਿੰਦੀ ਫਿਰ ਮੇਰੀ ਮਾਤਾ ਨੇ ਮੈਨੂੰ ਕਹਿਣਾ, ਪੁੱਤ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਵੇਖੋ ਤੇਰੀ ਰੱਖਿਆ ਕੀਤੀ ਉਹਨਾਂ ਨੇ ਤੇਰੀ। ਤੇ ਮੈਂ ਕਹਿੰਦੀ ਮਨ 'ਚ ਸੋਚਣਾ ਉਹਨਾਂ ਕਾਹਦੀ ਰੱਖਿਆ ਕੀਤੀ ਹੈ, ਵੀ ਮੈਂ ਤਾਂ ਹੁਣ ਜਵਾਨ ਸੀ ਤੇ ਮੇਰਾ ਡੇਲਾ ਵਿੰਗਾ ਹੋ ਗਿਆ, ਮੈਨੂੰ ਕੱਲ੍ਹ ਨੂੰ ਕੌਣ ਰੱਖੂਗਾ, ਤੇ ਉਹਨਾਂ ਨੇ ਮੇਰੀ ਕੀ ਰੱਖਿਆ ਕੀਤੀ। ਮੇਰੀ ਮਾਤਾ ਨੇ ਕਹਿਣਾ, ਨਾ ਪੁੱਤ, ਬਾਬਾ ਦੀਪ ਸਿੰਘ ਸਾਹਿਬ ਨੇ ਤੇਰੀ ਰੱਖਿਆ ਕੀਤੀ ਹੈ, ਕੀ ਪਤਾ ਤੇਰੀਆਂ ਦੋਵਾਂ ਅੱਖਾਂ ਚਲੇ ਜਾਂਦੀਆਂ ਫੇਰ ਤੂੰ ਕੀ ਕਰਦੀ, ਜੇ ਦੋਵਾਂ ਅੱਖਾਂ ਦੀ ਨਜ਼ਰ ਚਲੀ ਜਾਂਦੀ। ਕਹਿੰਦੀ ਇੱਦਾਂ ਮੇਰੀ ਮਾਤਾ ਨੇ ਮੈਨੂੰ ਸਮਝਾਉਣਾ ਕੀਤਾ। ਮੇਰੇ ਮਨ ਵਿੱਚ ਹੀ ਆਇਆ ਵੀ ਬਿਲਕੁਲ ਸਹੀ ਗੱਲ ਆ, ਵੀ ਕੋਈ ਕਰਮ ਮੇਰਾ ਇਹੋ ਜਿਹਾ ਹੋਊਗਾ, ਕੀ ਪਤਾ ਜੇ ਦੋਵਾਂ ਅੱਖਾਂ ਦੀ ਚਲੀ ਜਾਂਦੀ ਨਜ਼ਰ ਫਿਰ ਕੀ ਹੁੰਦਾ। ਸੋ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਗੁਰੂ ਹਮੇਸ਼ਾ ਖਾਲਸਾ ਜੀ ਰੱਖਿਆ ਕਰਦੇ, ਜਦੋਂ ਆਪਾਂ ਉਹਨਾਂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਮਹਾਰਾਜ ਜੀ ਸਾਡੀ ਰੱਖਿਆ ਕਰੋ। ਸੋ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਸਦਾ ਖਾਲਸਾ ਜੀ ਸਹਾਈ ਹੁੰਦੇ ਜਦੋਂ ਕੋਈ ਅਰਦਾਸ ਕਰਦਾ। ਜੇ ਉਹਦੇ ਅੱਗੇ ਅਰਦਾਸ ਆਪਾਂ ਕਰਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣਾ ਬਿਰਦ ਪਛਾਣਦੇ ਆ।
ਆਪਣੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਬਣਾ ਕੇ ਰੱਖਦੇ ਆ। ਸੋ ਗੁਰੂ ਗਰੀਬ ਨਵਾਜ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਵੀ ਜਿਹੜਾ ਹੈ ਕਿਸੇ ਪ੍ਰਕਾਰ ਵੀ ਖਾਲਸਾ ਜੀ ਮਦਦਗਾਰ, ਸਹਾਇਤਾ ਕਰਨ ਵਾਲਾ, ਨਾਲ ਖੜਨ ਵਾਲਾ ਨਹੀਂ ਬਣਦਾ। ਸੋ ਉਹ ਭੈਣ ਕਹਿੰਦੀ ਆ ਕਿ ਮੇਰੇ ਮਨ ਵਿੱਚ ਆਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਸ਼ੁਕਰਾਨੇ ਵਜੋਂ ਕਹਿੰਦੀ ਮੈਂ ਇੱਕ ਦਿਨ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਵੀ ਤੁਸੀਂ ਮੇਰੀ ਇੱਕ ਅੱਖ ਦੀ ਨਜ਼ਰ ਬਚਾ ਲਈ, ਜੇ ਦੋਵੇਂ ਚਲੇ ਜਾਂਦੀਆਂ ਤੇ ਵਾਕਿਆ ਹੀ ਮੈਂ ਕੀ ਕਰਦੀ। ਤੇ ਉਸ ਤੋਂ ਬਾਅਦ ਉਹ ਭੈਣ ਕਹਿੰਦੀ ਆ ਕਿ ਮੈਂ ਪੇਪਰ ਵਗੈਰਾ ਜਿੱਦਾਂ ਦਿੱਤੇ ਤੇ ਉਸ ਤੋਂ ਬਾਅਦ ਘਰ ਬੈਠ ਗਈ ਤੇ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਘਰ ਜਗਦੀ ਹੁੰਦੀ ਸੀ। ਅਸੀਂ ਨਜ਼ਰ ਮਾਰਦੇ ਰਹਿਣਾ ਕਿ ਕਿਤੇ ਬੁਝੀ ਤਾਂ ਨਹੀਂ, ਲਗਾਤਾਰ ਜਗਦੀ ਸੀ। ਤੇ ਕਹਿੰਦੇ ਉਸ ਤੋਂ ਬਾਅਦ ਨਾ ਮਹਾਰਾਜ ਦੀ ਕਿਰਪਾ ਸਦਕਾ ਇੱਕ ਦਿਨ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਜੇ ਤੁਸੀਂ ਮੇਰੀ ਇੱਕ ਅੱਖ ਦੀ ਨਜ਼ਰ ਬਚਾ ਲਈ ਹੈ ਤੇ ਪਰ ਤੁਸੀਂ ਤਾਂ ਸਮਰੱਥ ਆ, ਸਾਰੀ ਸ਼ਕਤੀ ਤੁਹਾਡੇ ਕੋਲ ਆ, ਕੀ ਮੇਰਾ ਅੱਖ ਦਾ ਡੇਲਾ ਸਿੱਧਾ ਨਹੀਂ ਹੋ ਸਕਦਾ? ਕੀ ਮੇਰੀ ਇਹ ਨਜ਼ਰ ਸਿੱਧੀ ਨਹੀਂ ਹੋ ਸਕਦੀ, ਸਹੀ ਨਹੀਂ ਹੋ ਸਕਦੀ? ਕਹਿੰਦੇ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਉਹ ਭੈਣ ਕਹਿੰਦੀ ਮੈਂ ਰੋਜ਼ ਜਿੱਥੇ ਜੋਤ ਜਗਦੀ ਉਹਦੇ ਕੋਲ ਬੈਠ ਕੇ ਤੇ ਪਾਠ ਕਰਨਾ ਤੇ ਇੱਦਾਂ ਸੁਖਮਨੀ ਸਾਹਿਬ ਦਾ ਪਾਠ ਕਰਦਾ, ਦਿਨ ਵਿੱਚ 2 ਕਰਨੇ, ਕਈ ਵਾਰ 3 ਕਰਨੇ, 4 ਵੀ ਕਰ ਲੈਣੇ, ਕਈ ਵਾਰ ਸੁਣਦੇ ਰਹਿਣਾ। ਇੱਦਾਂ ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਕਹਿੰਦੇ 1.5-2 ਮਹੀਨੇ ਹੋ ਗਏ ਸੀ ਸੁਖਮਨੀ ਸਾਹਿਬ ਦੇ ਪਾਠ ਕਰਦਿਆਂ। ਤੇ ਭੈਣ ਕਹਿੰਦੀ ਮੈਨੂੰ ਨਾ ਜਿੱਦਾਂ ਦਿਨੇ ਸੁੱਤੀ ਨੂੰ ਸੁਪਨਾ ਆਉਂਦਾ ਕਿ ਮੇਰੀ ਅੱਖ ਦਾ ਆਪਰੇਸ਼ਨ ਹੋ ਰਿਹਾ ਤੇ ਉਹ ਆਪਰੇਸ਼ਨ ਕਰਕੇ ਡਾਕਟਰ ਕਹਿੰਦੇ ਵੀ ਲੈ ਧੀਏ ਤੇਰੀ ਅੱਖ ਬਿਲਕੁਲ ਸਹੀ ਹੋ ਗਈ, ਤੇਰਾ ਡੇਲਾ ਬਿਲਕੁਲ ਸਹੀ ਹੋ ਗਿਆ, ਵੀ ਹੁਣ ਤੈਨੂੰ ਦਿਖਦਾ। ਤੇ ਮੈਂ ਸੁਪਨੇ ਵਿੱਚ ਕਹਿ ਰਹੀ ਹਾਂ ਵੀ ਹਾਂ ਹੁਣ ਮੈਨੂੰ ਦੋਵਾਂ ਅੱਖਾਂ ਨਾਲ ਦਿਖਦਾ। ਤੇ ਇੱਦਾਂ ਜਦੋਂ ਮੇਰਾ ਆਪਰੇਸ਼ਨ ਹੁੰਦਾ ਉੱਥੇ ਇੱਕ ਬਜ਼ੁਰਗ ਖਲੋਤਾ ਹੁੰਦਾ, ਸੁਪਨੇ 'ਚ ਨਜ਼ਰ ਆਉਂਦਾ। ਉਹ ਬਜ਼ੁਰਗ ਕਹਿੰਦਾ ਲੈ ਧੀਏ ਤੂੰ ਕਹਿੰਦੀ ਸੀ ਅੱਖ ਠੀਕ ਨਹੀਂ ਹੁੰਦੀ, ਠੀਕ ਕਰ ਦੋ, ਲੈ ਅਸੀਂ ਤੇਰੀ ਅੱਖ ਠੀਕ ਕਰਤੀ। ਇਹ ਸੁਪਨਾ ਆਇਆ। ਕਹਿੰਦੀ ਮੈਂ ਆਪਣੇ ਮਾਂ ਤੇ ਪਿਓ ਨੂੰ ਦੱਸਿਆ ਵੀ ਇੱਦਾਂ ਹੋਇਆ। ਵੀ ਮਾਤਾ ਮੇਰੀ ਕਹਿੰਦੀ ਪੁੱਤ ਬਾਬਾ ਦੀਪ ਸਿੰਘ ਸਾਹਿਬ ਦੇ ਹੱਥ ਸਾਰੀਆਂ ਖੁਸ਼ੀਆਂ, ਕੀ ਪਤਾ ਤੇਰੀ ਅੱਖ ਠੀਕ ਕਰ ਦੇਣ, ਤੂੰ ਪਾਠ ਕਰੀ ਜਾ। ਤੇ ਉਹ ਭੈਣ ਕਹਿੰਦੀ ਵੀ ਮੈਂ ਪਾਠ ਕਰਦੀ ਰਹੀ, ਮਹਾਰਾਜ ਦੀ ਕਿਰਪਾ ਨਾਲ 6 ਮਹੀਨੇ 7 ਮਹੀਨੇ ਬੀਤ ਗਏ, ਪਾਠ ਕਰਦਿਆਂ ਕਰਦੀ ਰਹੀ, ਕਰਦੀ ਰਹੀ। ਤੇ ਇੱਕ ਦਿਨ ਕੀ ਹੁੰਦਾ ਕਿ ਮਹਾਰਾਜ ਦੀ ਕੋਈ ਖੁਸ਼ੀ, ਮਹਾਰਾਜ ਦੀ ਕੋਈ ਖੇਡ ਵਰਤਣੀ ਸੀ, ਸਤਿਗੁਰਾਂ ਨੇ ਕੋਈ ਦਇਆ ਕਰਨੀ ਸੀ। ਤੇ ਉਹ ਕਹਿੰਦੇ ਕਿ ਅਸੀਂ ਨਾ ਦੋਵੇਂ ਭੈਣ ਭਰਾ ਘਰੇ ਸਾਂ ਤੇ ਜਦੋਂ ਮੰਮੀ ਡੈਡੀ ਕਿਤੇ ਗਏ ਹੋਏ ਸੀ, ਅਸੀਂ ਦੋਵੇਂ ਭੈਣ ਭਰਾ ਘਰੇ ਸਾਂ। ਤੇ ਖਾਲਸਾ ਜੀ ਪਤਾ ਹੀ ਹੈ ਜਦੋਂ ਭੈਣ ਭਰਾ ਆਪਸ ਵਿੱਚ ਖੇਡਦੇ ਜਾਂ ਕਈ ਪ੍ਰਕਾਰ ਨਿੱਕੀ ਮੋਟੀ ਗੱਲ ਤੋਂ ਨੋਕ ਝੋਕ ਹੁੰਦੀ ਆ। ਤੇ ਕਹਿੰਦੀ ਮੈਂ ਪੋਚਾ ਘਰ ਵਿੱਚ ਲਾ ਰਹੀ ਸਾਂ ਤੇ ਸਾਡੇ ਬਾਹਰ ਨਾ ਇੱਕ ਮੇਜ਼ ਡੱਠਾ ਹੋਇਆ ਜਿਹਦੇ ਉੱਤੇ ਅਸੀਂ ਕਈ ਵਾਰੀ ਬੈਠ ਜਾਂਦੇ ਹਾਂ ਧਰੇਕ ਦੇ ਥੱਲੇ। ਤੇ ਮੈਂ ਨਾ ਉੱਥੇ ਅੰਦਰੋਂ ਪੋਚਾ ਲਾ ਕੇ ਵਾਪਸ ਆ ਰਹੀ ਸਾਂ ਤੇ ਮੇਰੇ ਭਰਾ ਨੇ ਨਾ ਜਿੱਦਾਂ ਠਿੱਬੀ ਲਾ ਦਈਦੀ ਹੈ ਤੇ ਉਹ ਠਿੱਬੀ ਲਾਈ ਮੈਨੂੰ ਤੇ ਮੇਰਾ ਉਹੀ ਪਾਸਾ ਜਿਹੜਾ ਅੱਖ ਦਾ ਸੀ ਜਿੱਥੇ ਸੱਟ ਲੱਗੀ ਸੀ, ਉਹੀ ਪਾਸਾ ਮੇਜ਼ ਦੀ ਨੁੱਕਰ ਤੇ ਵੱਜਦਾ। ਜਦੋਂ ਮੇਜ਼ ਦੀ ਨੁੱਕਰ ਤੇ ਵੱਜਦਾ, ਮੇਰਾ ਇੱਕ ਤੇ ਪੁੜਪੁੜੀ ਲਾਗੋਂ ਖੂਨ ਨਿਕਲ ਆਉਂਦਾ। ਤੇ ਕਹਿੰਦੀ ਮੈਂ ਕੀ ਦੇਖਦੀ ਹਾਂ ਕਿ ਮੇਰਾ ਜਿਹੜਾ ਡੇਲਾ ਟੇਢਾ ਹੋਇਆ ਸੀ ਉਹ ਸਿੱਧਾ ਹੋ ਜਾਂਦਾ, ਬਿਲਕੁਲ ਸਿੱਧਾ ਹੋ ਗਿਆ ਡੇਲਾ ਉਹ ਸੱਟ ਲੱਗਣ ਨਾਲ।
ਉਹੀ ਝਟਕਾ, ਝਟਕੇ ਨਾਲ ਹੀ ਖਾਲਸਾ ਜੀ ਉਹ ਠੇਡਾ ਹੋਇਆ ਸੀ ਤੇ ਝਟਕੇ ਨਾਲ ਹੀ ਉਹ ਸਿੱਧਾ ਹੋ ਗਿਆ। ਤੇ ਜਦੋਂ ਸਿੱਧਾ ਹੋਇਆ, ਕਹਿੰਦੀ ਮੇਰੇ ਦਰਦ ਤਾਂ ਬਹੁਤ ਜ਼ਿਆਦਾ ਹੋਈ, ਅੱਖ ਲਾਲ ਹੋ ਗਈ, ਇਦਾਂ ਹੋ ਗਿਆ ਜਿੱਦਾਂ ਖੂਨ ਨਿਕਲ ਆਉਣਾ। ਤੇ ਮੰਮੀ ਡੈਡੀ ਘਰ ਨਹੀਂ ਸੀ ਤੇ ਨਾਲ ਚਾਚਾ ਹੁਣਾਂ ਦਾ ਘਰ ਸੀ, ਚਾਚੇ ਨੂੰ ਕਿਹਾ, ਉਹ ਲੈ ਕੇ ਮੈਨੂੰ ਗਿਆ ਹਸਪੀਟਲ। ਉਹਨਾਂ ਨੇ ਸਾਰਾ ਕੁਝ ਵੇਖਿਆ ਚਾਖਿਆ। ਪਹਿਲਾਂ ਮੇਰੀ ਅੱਖ ਭਾਰੀ ਰਹੀ, ਬਹੁਤ ਭਾਰਾ, ਜਿੱਦਾਂ ਭਾਰ ਪੈ ਜਾਂਦਾ ਨਾ ਅੱਖ ਤੇ, ਤੇ ਇੱਦਾਂ ਭਾਰੀ ਰਹੀ। ਉਸ ਤੋਂ ਬਾਅਦ ਜਦੋਂ ਹਸਪੀਟਲ ਚਲੇ ਗਏ, ਉਹਨਾਂ ਨੇ ਮੈਨੂੰ ਇੰਜੈਕਸ਼ਨ ਵਗੈਰਾ ਲਾਇਆ, ਚੈੱਕ ਵਗੈਰਾ ਸਾਰਾ ਕੀਤੀ ਤੇ ਜਿਹੜਾ ਖੂਨ ਸੀ ਉਹ ਡੇਲੇ ਦੇ ਉੱਤੇ ਆ ਗਿਆ ਸੀ, ਜਿਹੜਾ ਚਿੱਟਾ ਰੰਗ ਹੁੰਦਾ, ਕਹਿੰਦੇ ਸਾਰਾ ਲਾਲ ਹੋ ਗਿਆ ਸੀ। ਤੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਤੇ ਡਾਕਟਰਾਂ ਨੇ ਜੋ ਕੁਝ ਕੀਤਾ, ਅੱਖ ਵਿੱਚ ਮੇਰੇ ਦੋ ਤਿੰਨ ਦਾਰੂ ਪਾਏ, ਚੈੱਕ ਕੀਤਾ ਤੇ ਮਹਾਰਾਜ ਦੀ ਕਿਰਪਾ ਸਦਕਾ ਇਦਾਂ ਹੋਇਆ ਜਿੱਦਾਂ ਬੱਦਲ ਪਰੇ ਹੋ ਜਾਣ ਤੇ ਸੂਰਜ ਨਿਕਲ ਆਉਂਦਾ, ਇਦਾਂ ਹੋਇਆ ਅੱਖ ਨੂੰ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤੇ ਉਹ ਅੱਖ ਨੇ ਹੌਲੀ ਹੌਲੀ ਜਿਹੜੀ ਧੁੰਦਲਾ ਧੁੰਦਲਾ ਵੇਖਣਾ ਸ਼ੁਰੂ ਕਰਤਾ। ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਕਿ ਉਹ ਅੱਖ ਦਾ ਡੇਲਾ ਵੀ ਸਿੱਧਾ ਹੋ ਗਿਆ ਤੇ ਅੱਖ ਦੀ ਨਜ਼ਰ ਵੀ ਵਾਪਸ ਆ ਗਈ। ਖਾਲਸਾ ਜੀ, ਐਡੀ ਵੱਡੀ ਖੇਡ ਮਹਾਰਾਜ ਨੇ ਕਰੁਣਾ ਕੀਤੀ, ਸ਼ਹੀਦਾਂ ਸਿੰਘਾਂ ਨੇ ਏਡੀ ਕਿਰਪਾ ਕੀਤੀ। ਉਹ ਭੈਣ ਕਹਿੰਦੀ ਕਿ ਮੈਂ ਉਸ ਦਿਨ ਤੋਂ ਇਹ ਮੈਨੂੰ ਵਿਸ਼ਵਾਸ ਬਣ ਗਿਆ ਕਿ ਮਹਾਰਾਜ ਜੋ ਕਰਦੇ ਆ ਉਹ ਸਾਡੇ ਭਲੇ ਵਾਸਤੇ ਕਰਦੇ ਆ। ਜੇ ਮੇਰੀ ਅੱਖ ਟੇਢੀ ਨਾ ਹੁੰਦੀ, ਮੈਂ ਇੰਨੀ ਬਾਣੀ ਨਾ ਪੜ੍ਹਦੀ, ਬਾਣੀ ਨਾ ਪੜ੍ਹਦੀ ਮੇਰਾ ਭਰੋਸਾ ਨਾ ਬਣਦਾ, ਤੇ ਜੇ ਭਰੋਸਾ ਨਾ ਬਣਦਾ ਉਹ ਮੈਨੂੰ ਸੁਪਨਾ ਨਾ ਆਉਂਦਾ, ਤੇ ਜੇ ਸੁਪਨਾ ਨਾ ਆਉਂਦਾ ਮੈਨੂੰ ਆਸ ਨਾ ਬੱਝਦੀ ਕਿ ਮੇਰੀ ਅੱਖ ਠੀਕ ਹੋ ਸਕਦੀ ਹੈ। ਤੇ ਮਹਾਰਾਜ ਨੇ ਕੀ ਆਨਾ ਬਹਾਨਾ ਬਣਾਇਆ ਕਿ ਅਸੀਂ ਦੋਵੇਂ ਲੜਦੇ ਸਾਂ, ਲੜਦਿਆਂ ਲੜਦਿਆਂ ਡਿੱਗੀ ਤੇ ਜਿੱਥੇ ਪਹਿਲਾਂ ਸੱਟ ਲੱਗੀ ਸੀ ਉੱਥੇ ਫੇਰ ਲੱਗੀ। ਮਹਾਰਾਜ ਦੀ ਕਿਰਪਾ ਸਦਕਾ ਅੱਖਾਂ ਦੀ ਜਿਹੜੀ ਨਜ਼ਰ ਸੀ, ਉਹ ਲਾਈਟ ਸੀ, ਉਹ ਵਾਪਸ ਆ ਗਈ। ਸੋ ਸਤਿਗੁਰ ਸਹਾਈ ਹੁੰਦੇ ਆ ਖਾਲਸਾ ਜੀ, ਰੱਖਿਅਕ ਬਣਦੇ ਨੇ ਹਮੇਸ਼ਾ, ਮਹਾਰਾਜ ਕਿਰਪਾ ਕਰਦੇ ਆ। ਸੋ ਸਤਿਗੁਰ ਦੀਨ ਦੁਨੀ ਦੇ ਮਾਲਕ ਸਮਰੱਥ ਹਨ, ਸਾਰੀਆਂ ਸ਼ਕਤੀਆਂ ਦੇ ਮਾਲਕ ਹਨ। ਉਹਨਾਂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਵੀ ਜਿਹੜਾ ਹੈ ਉਹ ਰੱਖਣ ਵਾਲਾ ਨਹੀਂ। ਉਹ ਦਾਤੇ ਦੇ ਚਰਨੀ ਲੱਗੇ ਰਹੀਏ, ਉਹੀ ਸਾਡੀ ਬਾਂਹ ਫੜੇਗਾ, ਲੋਕ ਵਿੱਚ ਸਾਨੂੰ ਸੁੱਖ ਦੇਵੇਗਾ, ਪਰਲੋਕ ਵਿੱਚ ਸਾਡਾ ਸਹਾਈ ਹੋਵੇਗਾ। ਸੋ ਮਹਾਰਾਜ ਕਿਰਪਾ ਕਰਨ ਖਾਲਸਾ ਜੀ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।